ਦੇਖੋ ਜੀ ਦੁਬਾਰਾ ਜੀ ਜੀ ਮਿਤੀ 15 ਮਈ ਨੂੰ ਪਿੰਡ ਗੇਲਪਤੀ ਜੋ ਕਿ थाना თੰਮਾ ਦੇ ਏਰੀਆ ਇਸ ਪਿੰਡ ਵਿੱਚ ਦੋ ਤਿਹਾਂ ਇੱਕ ਖੁਸ਼ਦੀਪ ਤੇ ਕنگਰੇਸ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋ ਗਈ ਸੀ ਇਹ ਦੋਨੋਂ ਜਿਹੜੇ ਬੰਦੇ ਆ ਇਹ ਤੁਹਾਨੂੰ ਆਪਸ ਦੇ ਵਿੱਚ ਆਹਣ ਗਵਾਣ ਦੇ ਵਿੱਚ ਰਹਿੰਦੇ ਆ ਗੱਲ ਛੋਟੀ ਜਿਹੀ ਗੱਲ ਨੂੰ ਲੈ ਕੇ ਟਕਰਾਅ ਜਿਹੜੀ ਹੋਤ ਬਾਅਦ ਦੋਨੋਂ ਤੇਰਾ ਆਪਸ ਦੇ ਵਿੱਚ ਝਗੜ ਪਈਆ ਝਗੜਾ ਹੋਣ ਤੋਂ ਬਾਅਦ ਦੋਨੋਂ ਧਿਰਾਂ ਨੇ ਆਪਣੇ ਆਪਣੇ ਜਿਹੜੇ ਦੂਜੇ ਦੋਸਤ ਸੀਗੇ ਆਪਣੇ ਪਰਿਵਾਰ ਵਾਲੇ ਸੀਗੇ ਉਹਨਾਂ ਨੂੰ ਦੱਸਿਆ ਵੀ ਸਾਡਾ ਜਿਹੜਾ ਬੰਦਾ ਟੈਸਟ ਇੱਕੇ ਨਾਲ ਲੜਾਈ ਪੁੱਜੀ ਤਾਂ ਅੰਗਰੇਜ਼ ਪਾਰਟੀ ਦੇ ਜਿਹੜੇ ਬਾਕੀ ਬੰਦੇ ਸੀਗੇ ਉਹਦੇ ਵਿੱਚ ਉਹਦੇ ਪੁੱਤਰੇ ਤੇ ਚਾਚੇ ਦਾ ਘਰ ਨਾਲ ਹੀ ਹੈ ਉਹਦੇ ਚਾਚੇ ਦੇ ਲੜਕੇ ਉਹਦੀ ਮਾਤਾ ਤੇ ਅੰਗਰੇਜ਼ ਦੇ ਫਾਦਰ ਮਦਰ ਤੇ ਉਹਦੇ ਪਿਤਾ ਇਹ ਸਾਰੇ ਜਿਹੜੇ ਸੀਗੇ ਆਪਣੇ ਉੱਥੇ ਖੁਸ਼ਦੀ ਪਾਰਟੀ ਦੇ ਉੱਪਰ ਇਹਨਾਂ ਨੇ ਹਮਲਾ ਕਰ ਦਿੱਤਾ ਇਹ ਸਮਰਿਤ ਰਣ ਜਿਹੜਾ ਧੀਰਾ ਸਿੰਘ ਦੇ ਤੇ ਮਾਤਾ ਬਲਵੀਰ ਪੌਰ ਜੋ ਕਿ ਮੋਟਰਸਾਈਕਲ ਦੇ ਉੱਪਰ ਜਿਹੜਾ ਉਸ ਬੋਗੂਏ ਵਾਲੀ ਜਗ੍ਹਾ ਤੋਂ ਜਦੋਂ ਜਾ ਰਹੇ ਸੀਗੇ ਤਾਂ ਨਰਮਾਨ ਇੱਕ ਮੁੰਡਾ ਹੈਗਾ ਜੋ ਗਰੇਸ ਦਾ ਚਾਚਾ ਦਾ ਰੱਖਾ ਉਹਨੇ ਉਹਨਾਂ ਦੇ ਉੱਪਰ ਗੱਡੀ ਜਿਹੜੀ ਜਗੀ ਚੜਾ ਦਿੱਤੀ ਗੱਡੀ ਚੜਾਣ ਨਾਲ ਜਿਹੜਾ ਉਹਨਾਂ ਦਾ ਮੋਟਰਸਾਈਕਲ ਸੀਗਾ ਉਹ ਨੀਚੇ ਡਿੱਗਿਆ ਨੀਚੇ ਡਿੱਗਣ ਨਾਲ ਜਿਹੜੀ ਬਲਵੀਰ ਪੌਰ ਸੀਗੀ ਬਲਵੀਰ ਪੌਰ ਤੇ ਵੀ ਸੱਟ ਲੱਗੀ ਉਸ ਤੋਂ ਬਾਅਦ ਵੀ ਉਸ ਨੇ ਜਿਹੜੀ ਗੱਡੀ ਜਿਹੜੀ ਆਈ ਉਹਨਾਂ ਦੇ ਉੱਪਰੋਂ ਡਿੱਗਣ ਤੋਂ ਬਾਅਦ ਉਹਨਾਂ ਦੇ ਉੱਪਰੋਂ ਤਰੜਕੇ ਜਿਹੜਾ ਹੈਗਾ ਗੱਡੀ ਦੇ ਉੱਪਰੋਂ ਲੱਗੇ ਮੋਟਰਸ ਜਿੰਦੇ ਵਿੱਚ ਧੀਰਾ ਸਿੰਘ ਜਿਹੜਾ ਹੈਗਾ ਉਹਦੇ ਇੰਜਰੀ ਹੋਈ ਹੈ ਲੈਗ ਇੰਜਰੀ ਹੈ ਉਹਦੀ ਵੀ ਹੈਮਸ ਹਸਪੀਟਲ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਹੈ ਜਿਹੜੀ ਉਸਦੀ ਮਾਤਾ ਜਿਹੜੀ ਮੋਟਰਸਾਈਕਲ ਦੇ ਪਿੱਛੇ ਬੈਠੀ ਸੀਗੀ ਉਸ ਦੀ ਜਿਹੜੀ ਹੈਗੀ ਮੌਕੇ ਤੇ ਉੱਪਰ ਜ਼ਖਮੀ ਹੋਣ ਤੋਂ ਬਾਅਦ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਸੀਗਾ ਜਿੱਥੇ ਉਹਨੂੰ ਡੈਂਟਲ ਟਿਪਲੇਟ ਲਾ ਕੇ ਇਸ ਬਕੂਏ ਨੂੰ ਲੈ ਕੇ ਥਾਣਾ ਫਰਮਲ ਵੱਲੋਂ ਮੁਕੱਦਮਾ ਨੰਬਰ 23 30 ਡਿਸਟ੍ਰਿਕਟ ਪਿੰਤਾ ਕੇ ਅੰਡਰ ਸੈਕਸ਼ਨ 302 307 323 148 55 33 ਨੂੰ ਇਸ ਮੁਕਦਮਾ ਦਰਜ ਹੋਣ ਤੋਂ ਬਾਅਦ ਜਿਹੜੇ ਬਾਕੀ ਦੋਸ਼ੀ ਸੀਗੇ ਇਹ ਮੌਕੇ ਤੇ ਉਹਨਾਂ ਦੀ ਜਗ੍ਹਾ ਤੋਂ ਸਾਰੇ ਫਰਾਰ ਹੋ ਗਏ ਸੀ ਕਿ ਸੱਤ ਬੰਦਿਆਂ ਦੇ ਉੱਪਰ ਮੁਕਦਮਾ ਦਰਜ ਰਜਿਸਟਰ ਕੀਤਾ ਗਿਆ ਜਿਦੇ ਵਿੱਚ ਅੰਗਰੇਜ਼ ਸਿੰਘ ਨਿਰਮਾਨ ਇਹਨਾਂ ਦੇ ਦੋਨਾਂ ਦੇ ਭਰਾ ਇਹਨਾਂ ਦੇ ਸ਼ਾਦਤ ਇਹਨਾਂ ਦੇ ਮੇਲਾ ਤੇ ਸਭ ਦੋਸ਼ੀ ਜਿਹੜੇ ਸੀਗੇ ਮੁਕਦਮਾ ਦਰਜ ਰਜਿਸਟਰ ਕੀਤਾ ਗਿਆ ਇਹ ਦੋਸ਼ੀ ਮੌਕੇ ਤੇ ਫਰਾਰ ਹੋ ਗਏ ਸੀ ਇਸ ਮੁਕਦਮੇ ਦੇ ਵਿੱਚ ਤਕਦੀਰ ਕਰਦੇ ਹੋਇਆ ਡੀਐਸਪੀ ਸਿਟੀ 2 ਸ਼੍ਰੀ ਸਰਬਸੇ ਸਰਜੀਤ ਸਿੰਘ ਜੀ ਤੇ ਉਹਨਾਂ ਦੇ ਐਸਐਚਓ ਰਾਣਾ ਪਰਮੋਦਿਨ ਮੈਡਮ ਰੁਪਿੰਦਰ ਕੌਰ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਕੰਮ ਕਰਦੇ ਹੋਇਆ ਹੈ ਦੋ ਦਿਨਾਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਜਿਹੜੇ ਮੁੱਖ ਦੋਸ਼ੀ ਸੀ ਕਿ ਨਿਰਮਾਨ ਅੰਗਰੇਜ਼ ਤੇ ਰੇਸ਼ਮ ਇਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਵਾਸਤੇ ਵੀ ਪੁਲਿਸ ਜਿਹੜੀ ਹੈਗੀ ਸਾਡੀ ਪਾਰਟੀਆਂ ਰੇਡ ਕਰ ਲਈ ਹੈ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈ ਇਸ ਮਕਦਮੇ ਨਾਲ ਦੀ ਪਨਾ ਸਰਮੂਖ ਕੋ ਕੀਤੀ ਜਾਵੇ ਜੀ ਜਿਆ ਅੰਨੀ ਗੱਡੀਆ ਜਸਟ ਇੱਕ ਛੋਟੀ ਜੀ ਗਾਵਤੋਂ ਕੀ ਉਹ ਕਹਿੰਦੇ ਵੀ ਇੱਥੇ ਆ ਜਿਹੜੀ ਘਰ ਦੇ ਬਾਹਰ ਥੋੜੀ ਜਿਹੀ ਜਗ੍ਹਾ ਬਣੀ ਹੋਈ ਹੈ ਉਸ ਜਗ੍ਹਾ ਦੇ ਉੱਪਰ ਖਣਨ ਨੂੰ ਲੈ ਕੇ ਝਗੜਾ ਹੋ ਗਿਆ ਤੇ ਰਾਤ ਨੂੰ ਤੁਸੀਂ ਇੱਥੇ ਖੜਦੇ ਹੋ ਇੰਨੀ ਗੱਲ ਨੂੰ ਲੈ ਕੇ ਇਹਨਾਂ ਦੇ ਜਿੱਦ ਝਗੜਾ ਹੋਇਆ ਝਗੜਾ ਹੋਣ ਤੋਂ ਬਾਅਦ ਜਿਹੜੀ ਗੱਲ ਇਹਦੀ ਵੱਧਦੀ ਵੱਧਦੀ ਜਿਹੜੀ ਹੋਈ ਹੈ ਮਰਡਰ ਤੱਕ ਜਾ ਕੇ ਜਿਹੜੀ ਬਣੀ ਹੈ